ਰੇਟ ਤਾਂ ਪੰਜ ਲੱਖ ਅਠਾਨਵੇਂ ਹਜ਼ਾਰ ਰੁਪਏ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਸਵਰਾਜ ਨੌ ਸੌ ਸੱਠ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਪੰਜਾਬ ਦਾ ਨੰਬਰ ਹੈ। ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਗੇਅਰ ਪ੍ਰੋ ਫੋਰ ਸਪੀਡ 'ਚ।
ਠੀਕ ਠੀਕ ਹੈ,
ਇਹ ਹੈਗਾ ਛਪੰਜਾ ਤੀਹ, ਕਨੋਪੀ ਨਾਲ ਦੀ ਹੈ, ਯੂ ਐਸ ਏ ਲੱਗੀ ਵੀ ਹੁੰਦੀ ਹੈ, ਮੋਰ ਵੀ ਹੁੰਦੇ ਸਪੈਸ਼ਲ ਉਹਦੇ।
ਠੀਕ ਠੀਕ ਹੈ। ਜਿਹੜੇ ਜ਼ਿਮੀਂਦਾਰ ਭਰਾ ਨਵਾਂ ਟਰੈਕਟਰ ਜਾਂ ਪੁਰਾਣਾ ਟਰੈਕਟਰ ਲੈਣ ਬਾਰੇ ਸੋਚ ਰਹੇ ਆ, ਅੱਜ ਦੀ ਵੀਡੀਓ ਉਹਨਾਂ ਵਾਸਤੇ ਆ। ਅੱਜ ਦੀ ਵੀਡੀਓ 'ਚ ਪਹੁੰਚੇ ਹਾਂ ਬਾਬਾ ਟਰੈਕਟਰ ਸੇਲ ਪਰਚੇਜ ਵਾਲੇ ਭਰਾਵਾਂ ਕੋਲੇ। ਇਹਨਾਂ ਕੋਲੇ ਸਾਰੇ ਟਰੈਕਟਰ ਤੁਸੀਂ ਦੇਖ ਸਕਦੇ ਹੋਗੇ, ਸਾਰੇ ਸੇਲ ਵਾਸਤੇ ਨੇਗੇ ਤੇ ਇਹਨਾਂ ਟਰੈਕਟਰਾਂ ਬਾਰੇ ਤੁਹਾਨੂੰ ਆਪਾਂ ਪੂਰੀ ਜਾਣਕਾਰੀ ਦੇਵਾਂਗੇ ਤੇ ਬਾਈ ਨਾਲ ਗੱਲਬਾਤ ਕਰਾਂਗੇ। ਆਪਣੇ ਨਾਲ ਬਾਈ ਲਾਡੀ ਰਹੂਗਾ ਵੀਡੀਓ 'ਚ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ, ਕਿੰਨੇ ਟਰੈਕਟਰ ਨੇ ਆਪਣੇ ਕੋਲੇ ਅੱਜ ਸੇਲ ਵਾਸਤੇ?
ਆਪਣੇ ਕੋਲ ਹੈਗੇ ਬਾਈ ਪੰਦਰਾਂ ਵੀਹ ਟਰੈਕਟਰ।
ਤੇ ਆਪਣਾ ਐਡਰੈਸ ਵੀਰੇ?
ਆਪਣਾ ਸਟੈਂਡਰਡ ਚੌਂਕ, ਨੈਸ਼ਨਲ ਹੋਟਲ ਦੇ ਨਾਲ ਆਪਣਾ ਸ਼ੋਰੂਮ ਆ Baba tractor sale purchase ਦੇ ਨਾਂ ਤੇ।
ਠੀਕ ਹੈ ਜੀ।
ਹਾਂ,
ਤੇ ਕਿੰਨਾ ਟਾਈਮ ਹੋ ਗਿਆ ਬਾਈ ਤੁਹਾਨੂੰ ਕੰਮ ਕਰਦਿਆਂ ਨੂੰ?
ਆਪਾਂ ਨੂੰ ਸ਼ੋਰੂਮ ਤਾਂ ਹੋਇਆ ਪੰਜ ਕੁ ਸਾਲ, ਕੰਮ ਵਾਹਵਾ ਟਾਈਮ ਦੇ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ। ਕਿੱਥੋਂ ਸਟਾਰਟ ਕਰਨਾ ਬਾਈ?
ਉਹ ਬਾਹਰਲੇ ਟਰੈਕਟਰ ਤੋਂ ਕਰ ਲਾਂ ਪੰਜਾਹ ਪਝੱਤਰ ਤੋਂ ਜੀ।
ਪੰਜਾਹ ਪਝੱਤਰ ਜੌਂਡੀਅਰ, ਇਹ ਕਿੰਨਾ ਮਾਡਲ ਆ ਵੀਰੇ?
ਹਾਂ ਜੀ ਹਾਂ, ਪੰਜਾਹ। ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਬਿਲਕੁਲ ਨਵਾਂ ਟਰੈਕਟਰ ਹੈ, ਟਾਇਰ ਦੁਬਾਰੇ ਲੱਗੇ ਹੋਏ ਨਵੇਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਚੱਲਿਆ ਕਿੰਨਾ ਕੁ ਆ ਬਾਈ?
ਇਹ ਬਸ ਦੋ ਹਜ਼ਾਰ ਪੱਚੀ ਸੌ ਘੰਟਾ ਚੱਲਿਆ ਵਾ।
ਠੀਕ ਹੈ। ਤੇ ਕੀ ਡਿਮਾਂਡ ਆ ਜੀ?
ਇਹ ਡਿਮਾਂਡ ਹੈਗੀ ਗਿਆਰਾਂ ਲੱਖ ਪਝੱਤਰ ਹਜ਼ਾਰ ਜੀ।
ਠੀਕ ਹੈ,
ਹਾਂ, ਪੇਟ ਬੂਟ ਸਾਰਾ ਕੁਝ ਕੰਪਨੀ ਦੇ ਲੱਗੇ ਹੋਏ, ਸਾਰਾ ਕਨੋਪੀ ਨਾਲ ਦੀ ਹੈ, ਯੂ ਐਸ ਏ ਲੱਗੀ ਵੀ ਹੁੰਦੀ ਹੈ, ਮੋਰ ਵੀ ਹੁੰਦੇ ਸਪੈਸ਼ਲ ਉਹਦੇ।
ਠੀਕ ਹੈ, ਠੀਕ ਹੈ ਵੀਰੇ।
ਹਾਂ,
ਤੇ ਅੱਗੇ ਵੀਰੇ ਜਿਹੜਾ ਜੌਂਡੀਅਰ ਚੁਰੰਜਾ ਪੰਜ?
ਇਹ ਹੈਗਾ ਚੁਰੰਜਾ ਜ਼ੀਰੋ ਪੰਜ, ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਠੀਕ ਹੈ ਜੀ।
ਹਾਂ, ਟਾਇਰ ਟੂਰ ਸਾਰਾ ਕੁਝ ਨਾਲ ਦੇ, ਪਚਾਸੀ ਪੈਸੇ, ਬਿਲਕੁਲ ਨਵਾਂ ਟਰੈਕਟਰ, ਸਾਰਾ ਓਰੀਜਨਲ ਟਰੈਕਟਰ ਹੈ।
ਤੇ
ਹੁਣ ਤਾਂ ਥੋੜ੍ਹਾ ਜਿਹਾ ਵਾਹਨ ਬੂਹਨ ਬਾਹਿਆ ਕਰਕੇ ਲਿਬੜਿਆ ਹੋਇਆ, ਕੱਦੂ ਕੁੱਦੂ ਕਰਿਆ ਸੀ।
ਇਹ ਕਿੰਨਾ ਚਿਰ ਚੱਲਿਆ ਹੋਇਆ ਬਾਈ?
ਇਹ ਹਜ਼ਾਰ ਕੁ ਘੰਟਾ ਚੱਲਿਆ ਹੋਇਆ ਜੀ।
ਤੇ ਇਹਦੀ ਕੀ ਡਿਮਾਂਡ ਆ?
ਇਹਦੀ ਸਾਢੇ ਗਿਆਰਾਂ ਲੱਖ ਰੁਪਏ ਜੀ, ਦੋ ਹਜ਼ਾਰ ਇੱਕੀ ਮਾਡਲ ਹੈ, ਟਰੈਕਟਰ ਬਿਲਕੁਲ ਨਵਾਂ।
ਬਾਕੀ ਤੁਸੀਂ ਟਰੈਕਟਰ ਕਿਰਾਏ ਤੇ ਵੀ ਦਿੰਦੇ ਹੋ ਵੀਰੇ?
ਹਾਂ, ਕਿਰਾਏ 'ਤੇ ਵੀ ਦਿੰਦੇ ਜੀ।
ਠੀਕ ਹੈ ਜੀ। ਤੇ ਕਾਗਜ਼ ਪੱਤਰਾਂ ਦੀ
ਕਾਗਜ਼ ਪੱਤਰ ਆਪਣੀ ਫੁੱਲ ਗਾਰੰਟੀ ਹੋਊ ਜੀ,
ਜੇ ਮੰਨ ਲਓ ਕੋਈ ਭਰਾ ਲੋਨ ਬਾਰੇ ਕਹਿੰਦਾ ਗਾ ਵੀਰੇ?
ਲੋਨ ਵੀ ਕਰਵਾ ਦਿਆਂਗੇ ਜੀ।
ਠੀਕ ਹੈ ਜੀ।
ਹਾਂ ਜੀ ਹਾਂ।
ਉਸ ਤੋਂ ਬਾਅਦ ਸੋਨਾਲੀਕਾ ਦੀ ਗੱਲ ਕਰੀਏ ਬਾਈ?
ਇਹ ਸੋਨਾਲੀਕਾ ਸੱਤ ਸੌ ਪੰਜਾਹ ਟੌਰਚ ਪਲੱਸ, ਦੋ ਹਜ਼ਾਰ ਬਾਈ ਮਾਡਲ, ਟੂ ਸਪੀਡ।
ਠੀਕ ਹੈ ਜੀ।
ਹਾਂ,
ਤੇ ਇਹਦੀ ਕੰਡੀਸ਼ਨ ਬਾਈ?
ਕੰਡੀਸ਼ਨ ਜਮਾ ਬਿਲਕੁਲ ਨਵਾਂ ਬਾਈ, ਸੱਤ ਅੱਠ ਸੌ ਘੰਟਾ ਚੱਲਿਆ ਪਿਆ ਹੋਊਗਾ ਇਹ ਸਾਰਾ।
ਠੀਕ ਹੈ। ਤੇ ਰੇਟ ਦੀ ਗੱਲ ਕਰੀਏ?
ਹਾਂ ਜੀ, ਰੇਟ ਤਾਂ ਪੰਜ ਲੱਖ ਅਠਾਨਵੇਂ ਹਜ਼ਾਰ ਰੁਪਏ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਠੀਕ ਹੈ ਵੀਰੇ।
ਹਾਂਜੀ ਹਾਂ।
ਤੇ ਨਿਊ ਹਾਲੈਂਡ ਬਾਈ?
ਇਹ ਹੈਗਾ ਛਪੰਜਾ ਤੀਹ।
ਠੀਕ ਹੈ ਜੀ।
ਹਾਂ ਜੀ ਹਾਂ, ਛਪੰਜਾ ਤੀਹ, ਵੀਹ ਮਾਡਲ ਹੈ, ਵੀਹ ਮਾਡਲ, ਇੱਕੀ ਦੀ ਕਾਪੀ, ਤੇ ਰੇਟ ਇਹਦਾ ਹੈਗਾ ਵੀਹ ਲੱਖ ਸੱਠ ਹਜ਼ਾਰ ਰੁਪਇਆ,
ਵੀਹ ਲੱਖ?
ਵੀਹ ਲੱਖ ਸੱਠ ਹਜ਼ਾਰ ਰੁਪਇਆ ਜੀ।
ਠੀਕ ਹੈ।
ਹਾਂ, ਬਿਲਕੁਲ ਨਵਾਂ ਟਰੈਕਟਰ, ਸਾਰਾ ਓਰੀਜਨਲ ਆ, ਓਰੀਜਨਲ।
ਤੇ ਠੀਕ ਹੈ ਜੀ।
ਹਾਂ ਜੀ ਹਾਂ।
ਅੱਗੇ ਜੌਂਡੀਅਰ ਵੀਰੇ ਬਵੰਜਾ ਦਸ।
ਅੱਗੇ ਆ ਗਿਆ ਜੌਂਡੀਅਰ ਬਵੰਜਾ ਦਸ, ਇਹ ਹੈਗਾ ਦੋ ਹਜ਼ਾਰ ਬਾਈ ਮਾਡਲ, ਤੇਈ ਦੀ ਕਾਪੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਬਿਲਕੁਲ ਨਵਾਂ ਟਰੈਕਟਰ, ਜਮਾਂ ਹੀ ਏਜੰਸੀ ਟਾਈਪ ਕਹਦੇ ਜਿਹਨੂੰ।
ਇਹ ਕਿੰਨਾ ਕੁ ਚੱਲਿਆ ਹੋਇਆ ਬਾਈ?
ਇਹ ਚੱਲਿਆ ਹੋਊ ਪੰਜ ਛੇ ਸੌ ਘੰਟਾ ਜੀ।
ਠੀਕ ਹੈ।
ਹੂੰ ਰੇਟ ਇਹਦਾ ਹੈਗਾ ਗਾ ਸੱਤ ਲੱਖ ਅਠਾਨਵੇਂ ਹਜ਼ਾਰ ਜੀ।
ਤੇ ਰੇਟ ਵਗੈਰਾ ਵੀਰੇ? ਜੌਂਡੀਅਰ ਤਰਵੰਜਾ ਦਸ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਗੇਅਰ ਪ੍ਰੋ ਫੋਰ ਸਪੀਡ 'ਚ, ਜਿਵੇਂ ਬਵੰਜਾ ਦਸ ਵੀ ਫੋਰ ਸਪੀਡ ਸੀ, ਤੇ ਦੋ ਹਜ਼ਾਰ ਇੱਕੀ ਮਾਡਲ ਹੈ, ਬਿਲਕੁਲ ਨਵਾਂ ਟਰੈਕਟਰ ਇਹ ਹੈ, ਓਰੀਜਨਲ ਚੱਲਿਆ ਹੋਇਆ ਹਜ਼ਾਰ ਗਿਆਰਾਂ ਸੌ ਘੰਟਾ, ਸੱਤ ਲੱਖ ਅਠਾਨਵੇਂ ਹਜ਼ਾਰ ਰੁਪਏ ਡਿਮਾਂਡ ਇਹਦੀ ਹੈ।
ਠੀਕ ਠੀਕ ਹੈ। ਤੇ ਜਿਹੜਾ ਅੱਗੇ ਆ ਗਿਆ ਵੀਰੇ ਚੁਰੰਜਾ ਪੰਜ।
ਇਹ ਚੁਰੰਜਾ ਜ਼ੀਰੋ ਪੰਜ ਜੀ, ਬਿਲਕੁਲ ਨਵਾਂ ਟਰੈਕਟਰ ਹੈ, ਆਲ ਓਰੀਜਨਲ, ਦੋ ਹਜ਼ਾਰ ਇੱਕੀ ਮਾਡਲ ਹੈ, ਅੱਠ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਠੀਕ ਹੈ ਜੀ। ਇਹ ਕਿੰਨਾ ਚੱਲਿਆ ਬਾਈ?
ਬਸ ਇਹੀ ਸਾਰੇ ਹਜ਼ਾਰ ਗਿਆਰਾਂ ਸੌ ਬਾਰਾਂ ਪੰਦਰਾਂ ਸੌ ਘੰਟਾ ਵੈਸੇ ਇੱਥੇ ਲਗਭਗ ਚੱਲੇ ਹੁੰਦੇ, ਹਜ਼ਾਰ ਘੰਟਾ ਹੀ ਚੱਲਿਆ ਵੇ।
ਠੀਕ ਆ, ਮਤਲਬ ਸਾਰੇ ਟਰੈਕਟਰ ਲਗਭਗ ਹਜ਼ਾਰ ਘੰਟਾ ਚੱਲਿਆ।
ਸਾਰੇ ਟਰੈਕਟਰ ਹਜ਼ਾਰ ਘੰਟਾ ਚੱਲੇ ਹੋਣਗੇ ਫਸਟ ਪਾਰਟੀ ਨੂੰ, ਕੋਈ ਸੈਕੰਡ ਪਾਰਟੀ ਜਿਹੜਾ ਕੋਈ ਬਾਵਾ ਨੀਵਾਂ ਮਾਡਲ ਹੋਇਆ, ਹੁੰਦੀ ਉੱਚਾ ਮਾਡਲ ਨੇ।
ਠੀਕ ਹੈ। ਤੇ ਨੰਬਰ ਜ਼ਿਆਦਾਤਰ ਸਾਰੇ ਪੰਜਾਬ?
ਨੰਬਰ ਸਾਰੇ ਪੰਜਾਬ, ਬਾਹਰਲਾ ਕੋਈ ਨਹੀਂ ਹੋਈ।
ਠੀਕ ਹੈ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਤਰਵੰਜਾ ਦਸ, ਫੁੱਲ ਟੌਪ ਮਾਡਲ, ਬਿਲਕੁਲ ਨਵਾਂ ਟਰੈਕਟਰ, ਰਸ ਵੀਡੀਓ, ਛੇ ਲੱਖ ਛੇ ਲੱਖ ਪੈਂਤੀ ਹਜ਼ਾਰ ਰੁਪਏ ਜੀ, ਟਾਇਰ ਟੂਰ ਸਾਰੇ ਨਾਲ ਦੇ।
ਇਹਦਾ ਕੀ ਰੇਟ ਆ ਵੀਰੇ? ਅੱਗੇ ਵੀਰੇ ਸੋਨਾਲੀਕਾ।
ਇਹ ਸੋਨਾਲੀਕਾ ਦੋ ਹਜ਼ਾਰ ਬਾਈ ਮਾਡਲ, ਬਾਈ ਦੇ ਮਾਰ ਕੇ ਤੇਈ ਦੀ ਕਾਪੀ, ਥ੍ਰੀ ਸਪੀਡ,
ਠੀਕ ਹੈ।
ਹਾਂ ਚੇਂਜਰ ਵਾਲਾ, ਟਾਰਚ ਪਲੱਸ,
ਤੇ ਇਹਦੇ ਰੇਟ ਦੀ ਗੱਲ ਕਰੀਏ ਫਿਰ?
ਇਹਦੀ ਛੇ ਲੱਖ ਦਸ ਹਜ਼ਾਰ ਰੁਪਏ ਜੀ।
ਠੀਕ ਹੈ।
ਬਾਈ ਮਾਡਲ ਦਾ, ਟਾਇਰ ਟੂਰ ਸਾਰਾ ਕੁਝ ਨਾਲ ਦਾ, ਬਿਲਕੁਲ ਨਵਾਂ ਟਰੈਕਟਰ।
ਤੇ ਅੱਗੇ ਵੀਰੇ ਸੋਨਾਲੀਕਾ ਡੀ ਸੱਠ ਜਿਹੜਾ,
ਇਹ ਆਰ ਐਕਸ ਓ ਚ ਆ ਗਿਆ ਜੀ, ਦੋ ਹਜ਼ਾਰ ਤੇਈ ਮਾਡਲ ਹੈ, ਬਿਲਕੁਲ ਨਵਾਂ ਟਰੈਕਟਰ ਹੈ, ਥ੍ਰੀ ਸਪੀਡ ਦੇ ਵਿੱਚ ਹੈ।
ਇਹ ਕਿੰਨਾ ਕੁ ਚੱਲਿਆ ਜੀ?
ਇਹ ਚੱਲਿਆ ਹੋਊ ਚਾਰ ਪੰਜ ਚਾਰ ਸੌ ਘੰਟੇ ਦੇ ਲਗਭਗ ਜੀ। ਛੇ ਲੱਖ ਅਠਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਜੀ ਇਹਦੀ।
ਬਾਕੀ ਵੀਰੇ ਲੋਨ ਬਾਰੇ ਕੀ ਕੀ ਪ੍ਰੋਸੀਜਰ ਹੈ ਲੋਨ ਦਾ?
ਲੋਨ ਦਾ ਸਿਬਲ ਸਹੀ ਹੋਣਾ ਚਾਹੀਦਾ ਜੀ, ਕਾਪੀ ਕਾਗਜ਼ ਸਾਡੀ ਫੁੱਲ ਗਾਰੰਟੀ ਹੋਊਗੀ, ਉਹ ਤਾਂ ਅਸੀਂ ਕਰਕੇ ਦੇਣੇ ਪੂਰੇ।
ਠੀਕ ਹੈ।
ਹਾਂਜੀ ਹਾਂ।
ਜੇ ਆਪਾਂ ਨਿਊ ਹਾਲੈਂਡ ਛੱਤੀ ਤੀਹ ਦੀ ਗੱਲ ਕਰੀਏ ਬਾਈ?
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ।
ਠੀਕ ਹੈ ਜੀ।
ਹਾਂ, ਬਿਲਕੁਲ ਨਵਾਂ ਟਰੈਕਟਰ ਹੈ, ਧੱਕੇ ਵਾਲਾ ਬੰਪਰ ਲੱਗਿਆ ਹੋਇਆ, ਛਤਰੀ ਤਾਂ ਕੰਪਨੀ ਵੱਲੋਂ ਹੀ ਆਉਂਦੀ ਹੈ।
ਜੇ ਇਹਦੇ ਰੇਟ ਦੀ ਗੱਲ ਕਰੀਏ?
ਇਹਦੀ ਸੱਤ ਲੱਖ ਪਝੱਤਰ ਹਜ਼ਾਰ ਰੁਪਏ ਜੀ।
ਇਹ ਕਿੰਨਾ ਕੁ ਚੱਲਿਆ ਬਾਈ?
ਬਸ ਉਹੀ ਹਜ਼ਾਰ ਗਿਆਰਾਂ ਸੌ ਘੰਟਾ ਇਹ ਚੱਲਿਆ ਬਈ, ਇੰਨੇ ਕੁ ਘੰਟੇ ਚੱਲੇ ਵਾਲੇ, ਕੋਈ ਅੱਠ ਸੌ, ਕੋਈ ਹਜ਼ਾਰ, ਕੋਈ ਪੰਦਰਾਂ ਸੌ, ਆਹ ਘੰਟੇ ਵਾਲੇ ਸਾਰੇ ਟਰੈਕਟਰ ਨੇ।
ਤੇ ਸਵਰਾਜ ਨੌ ਸੌ ਸੱਠ ਬਾਈ?
ਇਹ ਸਵਰਾਜ ਨੌ ਸੌ ਸੱਠ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਪੰਜਾਬ ਦਾ ਨੰਬਰ ਹੈ, ਚੰਗਾ ਟਰੈਕਟਰ, ਧੱਕੇ ਵਾਲਾ ਬੰਪਰ ਬੰਪਰ ਲੱਗਿਆ ਹੋਇਆ, ਆਲ ਓਰੀਜਨਲ ਹੈ।
ਠੀਕ ਹੈ। ਤੇ ਇਹਦਾ ਰੇਟ ਜੀ?
ਇਹ ਹੈ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਜੀ। ਬਾਕੀ ਮੌਕੇ ਤੇ ਬਸ ਇਹ ਥੋੜ੍ਹਾ ਵੱਧ ਚੱਲਿਆ, ਉਹ ਦੋ ਕੁ ਹਜ਼ਾਰ ਘੰਟਾ ਚੱਲਿਆ ਉਹ।
ਇਹ ਵੀ ਲਗਭਗ ਹਜ਼ਾਰ ਦੇ ਬਰਾਬਰ ਹੀ ਚੱਲਿਆ। ਠੀਕ ਹੈ। ਮਹਿੰਦਰਾ ਚਾਰ ਸੌ ਪਝੱਤਰ ਦੀ ਗੱਲ ਕਰੀਏ ਆਪਾਂ?
ਇਹ ਮਹਿੰਦਰਾ ਚਾਰ ਸੌ ਪਝੱਤਰ ਦੋ ਹਜ਼ਾਰ ਛੇ ਮਾਡਲ ਹੈ ਜੀ, ਆਲ ਓਰੀਜਨਲ ਹੈ, ਦੋ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਆ, ਟਾਇਰ ਪਝੱਤਰ ਪੈਸੇ।
ਠੀਕ ਹੈ ਜੀ।
ਹਾਂਜੀ ਹਾਂ, ਦੋ ਲੱਖ ਪਚਵੰਜਾ ਹਜ਼ਾਰ ਰੁਪਏ ਵੀਰੇ।
ਤੇ ਇਹਦਾ ਰੇਟ ਵੀਰੇ?
ਚੰਗਾ ਟਰੈਕਟਰ, ਕਿਸੇ ਨੇ ਥੋੜ੍ਹੀ ਬਜਟ ਵਾਲਾ ਲੈਣਾ ਹੋਵੇ।
ਤੇ ਅਰਜਨ ਦੀ ਗੱਲ ਕਰੀਏ ਛੇ ਸੌ ਪੰਜ ਦੀ,
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਅਰਜਨ ਛੇ ਸੌ ਪੰਜ, ਕਨੋਪੀ ਵਗੈਰਾ ਲੱਗਿਆ, ਟਾਇਰ ਨਾਲ ਦੇ ਜੀ, ਮੂਹਰਲੇ ਸ਼ੌਂਕੀਆ ਪਵਾਏ ਵੇ ਵੱਡੇ।
ਇਹ ਕਿੰਨਾ ਕੁ ਚੱਲਿਆ ਬਾਈ?
ਇਹ ਪੰਦਰਾਂ ਸੌ ਘੰਟਾ ਚੱਲਿਆ ਪਿਆ ਹੋਊ ਜੀ।
ਠੀਕ ਹੈ ਜੀ। ਤੇ ਰੇਟ ਦੀ ਗੱਲ ਕਰੀਏ ਜੀ?
ਰੇਟ ਇਹਦਾ ਹੈਗਾ ਪੰਜ ਲੱਖ ਪੈਂਹਠ ਹਜ਼ਾਰ ਰੁਪਏ ਜੀ।
ਠੀਕ।
ਅੱਗੇ ਬਈ ਸੋਨਾਲੀਕਾ।
ਇਹ ਸੋਨਾਲੀਕਾ ਸੱਠ ਜੀ ਡੀ I, ਉੱਨੀ ਮਾਡਲ ਹੈ ਜੀ, ਆਲ ਓਰੀਜਨਲ ਹੈ, ਨਾਲ ਦੇ ਟਾਇਰ ਨੇ, ਬਿਲਕੁਲ ਨਵਾਂ ਟਰੈਕਟਰ ਹੈ, ਕਿਤੇ ਵੀ ਕੋਈ ਕਲਮ ਨਹੀਂ ਲੱਗੀ ਵੀ।
ਠੀਕ ਹੈ ਜੀ। ਤੇ ਇਹ ਕਿੰਨਾ ਚੱਲਿਆ ਵੀਰੇ?
ਇਹ ਚੱਲਿਆ ਹੋਊਗਾ ਜੀ ਬਾਰਾਂ ਸੌ ਘੰਟਾ।
ਇਹਦੇ ਰੇਟ ਦੀ?
ਇਹਦਾ ਰੇਟ ਹੈਗਾ ਜੀ ਪੰਜ ਲੱਖ ਬਾਹਠ ਹਜ਼ਾਰ ਰੁਪਈਆ।
ਅੱਗੇ ਬਈ ਜੇ ਸਵਰਾਜ ਅੱਠ ਸੌ ਪਚਵੰਜਾ ਦੀ ਗੱਲ ਕਰੀਏ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਬਰਨਾਲੇ ਦਾ ਨੰਬਰ ਹੈ, ਸੈਕਿੰਡ ਓਨਰ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਪੰਦਰਾਂ ਮਾਡਲ ਦਾ, ਸੈਕਿੰਡ ਓਨਰ।
ਤੇ ਇਹ ਕਿੰਨਾ ਚੱਲਿਆ ਬਾਈ?
ਇਹ ਚੱਲਿਆ ਹੋਊਗਾ ਜੀ ਬਾਈ ਤੇਈ ਸੌ ਘੰਟਾ।
ਤੇ ਇਹਦੇ ਰੇਟ ਦੀ?
ਇਹਦਾ ਰੇਟ ਹੈਗਾ ਪੰਜ ਲੱਖ ਅਠਾਈ ਹਜ਼ਾਰ ਰੁਪਇਆ। ਮਗਰੇ ਟਾਇਰ ਵੱਡੇ ਪਏ ਵੇ ਆ ਪੰਦਰਾਂ ਵਾਲੇ, ਉਹ ਚੌਦਾਂ ਨੌ ਅਠਾਈ ਦੇ ਹੁੰਦੇ ਆ, ਪੰਦਰਾਂ ਨੌ ਅਠਾਈ ਦਾ ਐਮ ਆਰ ਐਫ ਦੇ ਟਾਇਰ ਹੈ, ਬਿਲਕੁਲ ਨਵੇਂ ਐ, ਐਮ ਆਰ ਐਫ ਉੱਤੇ ਪਿਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਚਾਰੇ ਟਾਇਰ ਜਮਾ ਬਿਲਕੁਲ ਨਵਾਂ।
ਤੇ ਅੱਗੇ ਗੱਲ ਕਰੀਏ ਬਈ ਸੋਨਾਲੀਕਾ ਸਾਢੇ ਚਾਰ ਸੌ।
ਇਹ ਸੋਨਾ ਸੋਨਾਲੀਕਾ ਥ੍ਰੀ ਸਪੀਡ ਸੱਤ ਸੌ ਪੰਜਾਹ, ਦੋ ਹਜ਼ਾਰ ਤੇਈ ਮਾਡਲ ਜੀ। ਬਿਲ ਹਾਂ ਬਿਲਕੁਲ, ਪਚਾਨਵੇਂ ਸਤਾਨਵੇਂ ਪੈਸੇ ਟਾਇਰ ਨਾਲ ਦੇ ਪਏ ਜੀ।
ਇਹਦੇ ਵੀ ਟਾਇਰ ਬਿਲਕੁਲ ਨਵੇਂ ਪਏ ਨੇ। ਇਹ ਕਿੰਨਾ ਕੁ ਚੱਲਿਆ ਹੋਇਆ ਵੀਰੇ?
ਇਹ ਚੱਲਿਆ ਹੋਈ ਤਿੰਨ ਚਾਰ ਸੌ ਘੰਟਾ ਬਸ।
ਤੇ ਇਹਦੇ ਰੇਟ ਦੀ ਗੱਲ ਕਰੀਏ?
ਇਹਦਾ ਰੇਟ ਹੈਗਾ ਛੇ ਲੱਖ ਬਿਆਲੀ ਹਜ਼ਾਰ ਰੁਪਏ ਜੀ।
ਅੱਠ ਸੌ ਪਚਵੰਜਾ।
ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ।
ਠੀਕ ਹੈ।
ਹਾਂ, ਦੋ ਟੂ ਬਾਈ ਮਾਡਲ ਹੈ, ਟੂ ਸਪੀਡ 'ਚ ਹੈ।
ਤੇ ਕਿੰਨਾ ਚੱਲਿਆ ਬਈ ਇਹ?
ਇਹ ਚੱਲਿਆ ਹੋਊ ਜੀ ਸਾਰਾ ਚਾਰ ਸੌ ਪੰਜ ਸੌ ਘੰਟਾ ਬਸ ਲਗਭਗ।
ਤੇ ਇਹਦੇ ਰੇਟ ਦੀ ਗੱਲ ਕਰੀਏ?
ਇਹਦਾ ਰੇਟ ਹੈਗਾ ਜੀ, ਮੰਨ ਕੇ ਚੱਲੋ ਤੁਸੀਂ ਛੇ ਲੱਖ ਤੇ ਨੱਬੇ ਹਜ਼ਾਰ ਰੁਪਈਆ।
ਠੀਕ ਹੈ ਜੀ। ਤੇ ਬਈ ਇਹ ਜੌਂਡੀਅਰ ਚੁਰੰਜਾ ਜ਼ੀਰੋ ਪੰਜ।
ਇਹ ਵੀਹ ਮਾਡਲ ਹੈ ਜੀ, ਚੁਰੰਜਾ ਜ਼ੀਰੋ ਪੰਜ, ਕਨੋਪੀ ਵਗੈਰਾ ਲੱਗੀ ਵੀ ਹੈ, ਟਾਇਰ ਟੂਰ ਨਾਲ ਦੇ ਜੀ।
ਠੀਕ ਹੈ ਜੀ। ਤੇ ਇਹ ਕਿੰਨਾ ਚੱਲਿਆ ਬਈ?
ਇਹ ਬਾਰਾਂ ਸੌ ਘੰਟਾ ਚੱਲਿਆ ਹੋਊ ਜੀ।
ਤੇ ਰੇਟ ਦੀ ਗੱਲ ਕਰੀਏ ਵੀਰੇ?
ਰੇਟ ਹੈਗਾ ਦਸ ਲੱਖ ਪਝੱਤਰ ਹਜ਼ਾਰ ਰੁਪਏ ਜੀ।
ਤੇ ਬਾਈ ਇੱਕ ਵਾਰ ਫੇਰ ਤੁਸੀਂ ਆਪਦਾ ਐਡਰੈਸ ਦੱਸ ਦਿਓ।
ਆਪਣਾ ਨੇੜੇ ਸਟੈਂਡਰਡ ਚੌਂਕ ਜੀ, ਨੈਸ਼ਨਲ ਹੋਟਲ ਦੇ ਨਾਲ ਆਪਣਾ ਸ਼ੋਰੂਮ ਹੈ, ਬਿਲਕੁਲ ਪੁਲ ਦੇ ਨਾਲ।
ਠੀਕ ਹੈ।
ਹਾਂ, Baba Tractor Sale Purchase ਦੇ ਨਾਂ ਤੇ।
ਤੇ ਬਾਕੀ ਲੋਨ ਬਾਰੇ?
ਲੋਨ ਫੁੱਲ ਹੋ ਜੂਗਾ, ਕੋਈ ਗੱਲ ਨਹੀਂ।
ਠੀਕ ਹੈ। ਤੇ ਹੋਰ ਕੀ ਪ੍ਰੋਸੀਜਰ ਆ, ਮੰਨ ਲਓ ਜੇ ਕਿਸੇ ਬਾਈ ਨੇ ਟਰੈਕਟਰ ਖਰੀਦਣਾ ਤੁਹਾਡੇ ਤੋਂ?
ਟਰੈਕਟਰ ਖਰੀਦਣਾ ਵੀਰੇ, ਜਿਹਦਾ ਲੋਨ ਕਰਾਉਣਾ ਹੈ, ਉਹਦਾ ਸਿਬਲ ਸਹੀ ਹੋਣਾ ਚਾਹੀਦਾ।
ਠੀਕ ਹੈ ਜੀ।
ਹਾਂ, ਜਦੋਂ ਮਰਜ਼ੀ ਆ ਜਾਏ ਬੰਦਾ, ਕੋਈ ਚੱਕਰ ਦੀ ਗੱਲ ਨਹੀਂ।
ਠੀਕ ਹੈ ਵੀਰੇ, ਧੰਨਵਾਦ।
ਓਕੇ।